ਦੇਖੋ ਜੀ ਮੇਰਾ ਚੁਕਲਾ।
ਕਿਹਨੂੰ ਚੁੱਕ ਲਾਂ?
ਇਹਦਾ ਚੁੱਕ ਚੁਕਲਾ ਵੇਲਣਾ। ਠੀਕ ਹੈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਰੇ ਜਣੇ ਠੀਕ ਹੋ? ਅੱਜ ਮੈਂ ਚੂੜੀ ਕੁੱਟਣ ਲੱਗੀ ਆ। ਚੂੜੀ ਕੁੱਟਣ ਲਈ ਪਹਿਲਾਂ ਰੋਟੀ ਪਕਾਣੀ ਪੈਣੀ ਆ ਨਾ। ਅੱਜ ਰੋਟੀ ਪਕਾਈ, ਆਟਾ ਗੁੰਨੀਏ ਪਹਿਲਾਂ ਤਾਂ।
ਹੂੰ।
ਇੱਥੇ ਦੇ ਆਟਾ ਨਾ ਇੰਡੀਆ ਦਾ ਆਟਾ ਦੇ ਤੋਂ ਥੋੜਾ ਫਰਕ ਆ, ਤਾਂ ਗਰਮ ਪਾਣੀ ਨਾਲ ਗੁੰਨਣਾ ਪੈਂਦਾ ਜੀ। ਸੋਹਣੇ ਸੋਹਣੇ ਹੱਥ ਫੁੱਕ ਜਾਣਗੇ, ਇਸ ਕਰਕੇ ਚਮਚਾ ਲੈ ਲਓ।
ਲਓ ਜੀ, ਆਟਾ ਗੁੰਨਿਆ ਗਿਆ। ਦੇਖੋ ਕਿਆ ਮੁੱਕੀ ਦੇ ਰਹੀ ਆ। ਆਹਾ।
ਪਲੇਟਾਂ ਨੂੰ ਰੱਖੋ।
ਏ ਤੇਰੇ।
ਅਮੂਲ ਦਾ ਘੀ ਨੂੰ ਤਿਆਰ ਕਰੋ ਜੀ। ਤੁਸੀਂ ਕੋਈ ਵੀ ਘੀ ਤਿਆਰ ਕਰ ਸਕਦੇ ਹੋ, ਪਰ ਜਿਵੇਂ ਇਹ ਅਸੀਂ ਲੈ ਲੈ ਤਾਂ ਲਿਆ, ਪਰ ਪੰਜਾਬ ਤੇ ਪਿੰਡਾਂ ਦੇ ਘੀ ਦੇਸੀ ਘੀ ਵਾਂਗੂ ਨਹੀਂ ਹੈਗਾ, ਪਰ ਕੰਮ ਸਾਰੇ ਲੈਂਦੇ ਆ ਇਹਦੇ ਨਾਲ। ਚਲੋ ਇਹ ਵੀ ਵਧੀਆ ਹੀ ਆ।
ਕਿਆ ਬਾਤ ਹੈ। ਪੇੜੇ ਕੰਨੀ ਨਾ ਦੇਖੀ ਜਾਓ।
ਮੈਨੂੰ ਸੋਹਣਾ ਲੱਗਦਾ। ਕੱਲ ਫੇਰ ਬਣਾ ਕੇ ਦਊਂਗੀ।
ਸਵਾਦ ਬਹੁਤ ਆ। ਅੱਜ ਅੱਜ ਹੀ ਖਾਣਾ ਬਸ।
ਨਹੀਂ, ਕੱਲ ਫੇਰ ਬਣਾ ਕੇ ਦਊਂਗੀ ਡੇਲੀ।
ਇਹੀ ਨਹੀਂ।